ਕਰਦੇ ਆ ਕਿ ਨੇਤਰਦਾਨ ਐਸੋਸੀਏਸ਼ਨ ਕਿ ਜਿਹੜੀ ਹੈ ਕਿ ਨੇਤਰਦਾਨ ਕਿੱਦਾਂ ਕਰਨਾ ਹੈ, ਕੌਣ ਕੌਣ ਬੰਦਾ ਕਰ ਸਕਦਾ ਹੈ, ਉਹ ਕਿਹੜੀ ਅਵਸਥਾ 'ਚ ਕਰ ਸਕਦਾ ਹੈ। ਇਸ ਕਰਕੇ ਕਿਉਂਕਿ ਨੈਸ਼ਨਲ ਇਹ ਜਿਹੜੀ ਅਵੇਅਰਨੈਸ ਹੈ, ਮਿਨਿਸਟਰੀ ਆਫ ਆਪਾਂ ਇਹਦੀ ਗੱਲ ਕਰੀਏ ਹੈਲਥ ਦੇ, ਉਹਦੇ ਵੱਲੋਂ ਚਾਲੀਵਾਂ ਜਿਹੜਾ ਹੈ ਨੇਤਰਦਾਨ ਪਖਵਾੜਾ ਮਨਾਇਆ ਜਾ ਰਿਹਾ, ਜਿਹਦੇ ਵਿੱਚ ਪੱਚੀ ਅਗਸਤ ਤੋਂ ਲੈ ਕੇ ਅੱਠ ਸਤੰਬਰ ਤੱਕ ਇਹ ਲਗਾਤਾਰ ਪੰਦਰਾਂ ਦਿਨ ਵੱਖੋ ਵੱਖਰੇ ਜਗ੍ਹਾ 'ਚ, ਨਰਸਿੰਗ ਕਾਲਜ, ਐਜੂਕੇਸ਼ਨ ਕਾਲਜ ਦੇ ਵਿੱਚ ਜਾਂ ਡਿਗਰੀ ਕਾਲਜ ਦੇ ਵਿੱਚ ਜਾਂ ਪੋਲੀਟੈਕਨਿਕ ਕਾਲਜ 'ਚ ਜਾਂ ਹੋਰ ਵੱਖੋ ਵੱਖਰੀਆਂ ਅਦਾਰਿਆਂ 'ਚ ਅਸੀਂ ਇਹ ਗੱਲ ਕਰਾਂਗੇ ਕਿ ਨੇਤਰਦਾਨ ਜਿਹੜਾ ਹੈ ਉਹ ਕਿਉਂ ਜ਼ਰੂਰੀ ਹੈ ਔਰ ਕਿਹੜਾ ਕਿਹੜਾ ਬੰਦਾ ਇਹਦੇ 'ਚ ਕਰ ਸਕਦਾ ਹੈ। ਕਿਉਂ ਜ਼ਰੂਰੀ ਹੈ? ਕਿਉਂਕਿ ਇੱਥੇ ਜਿਹੜੇ ਅੰਨੇ ਹੈ ਔਰ ਨੇਤਰਹੀਨ ਹੈ, ਉਹਨਾਂ ਨੂੰ ਉਹਦਾ ਬਦਲਾਅ ਜਿਹੜਾ ਹੈ ਨੇਤਰ ਦਾਨ ਕਰਕੇ ਹੀ ਕੀਤਾ ਜਾ ਸਕਦਾ ਹੈ। ਇਸ ਕਰਕੇ ਇਹ ਉਹ ਬੰਦਾ ਜਿਹੜਾ ਹੈਲਦੀ ਹੈ, ਬਿਲਕੁਲ ਸਹੀ ਹੈ ਹਰ ਤਰੀਕੇ ਨਾਲ, ਉਹ ਆਪਣੀ ਅੱਖਾਂ ਦਾ ਦਾਨ ਕਰ ਸਕਦਾ ਹੈ ਮਰਨੋਂ ਉਪਰੰਤ। ਅਗਰ ਉਹਦੀ ਆਪਰੇਸ਼ਨ ਹੋਇਆ ਹੋਵੇ ਉਹਦਾ, ਚਾਹੇ ਉਹਦੀ ਐਨਕ ਲੱਗੀ ਹੋਵੇ, ਕਿਸੇ ਵੀ ਤਰੀਕੇ ਦਾ ਹੋਵੇ, ਤਾਂ ਉਹਦੀਆਂ ਜਿਹੜੀਆਂ ਹੈ ਅੱਖਾਂ ਦਾ ਦਾਨ ਹੋ ਸਕਦਾ ਹੈ। ਸਿਰਫ ਉਹੀ ਬੰਦਾ ਅੱਖਾਂ ਦਾ ਦਾਨ ਨਹੀਂ ਕਰ ਸਕਦਾ ਜਿਹਨੂੰ ਕਰੋਨਿਕ ਬਿਮਾਰੀ ਹੋਵੇ, ਏਡਜ਼ ਹੈ, ਕੈਂਸਰ ਹੈ ਜਾਂ ਜਲਿਆ ਹੋਵੇ, ਉਹ ਉਸ ਨੂੰ ਨਹੀਂ ਕਰ ਸਕਦਾ। ਲੱਗ ਕਿਹਨੂੰ ਸਕਦੀਆਂ? ਜਿਹੜਾ ਦੀ ਹਰ ਤਰੀਕੇ ਨਾਲ ਜਮਾਂਦਰੂ ਅੰਨਾ ਨਾ ਹੋਵੇ, ਜਿਹਦੀਆਂ ਵੇਨਸ ਜਾਂ ਜਮ- ਜਨਮ ਤੋਂ ਹੀ ਅੱਧਾ ਹੈ, ਉਹਨੂੰ ਅੱਖਾਂ ਟ੍ਰਾਂਸਪਲਾਂਟ ਨਹੀਂ ਹੋ ਸਕਦੀਆਂ। ਸਾਡੀ ਸੰਸਥਾ ਅੱਜ ਪੱਚੀ ਸਾਲ, ਦੋ ਹਜ਼ਾਰ ਚ ਜਨਮ ਹੋਇਆ, ਅੱਜ ਛੱਬੀਵਾਂ ਸਾਲ ਸਾਡੀ ਐਸੋਸੀਏਸ਼ਨ ਹੋਇਆ। ਅਸੀਂ ਨੇੜੇ ਤੇੜੇ ਕੋਈ ਬਾਰਾਂ ਸੌ ਕੁ ਬੰਦਿਆਂ ਦੀਆਂ ਅੱਖਾਂ ਜਿਹੜੀਆਂ ਹੈ ਉਹ ਟ੍ਰਾਂਸਪਲਾਂਟ ਕਰਵਾ ਚੁੱਕੇ ਆ ਤੇ ਉਹ ਹੋਰ ਅੱਜ ਵੀ ਹੋਰ ਅਸੀਂ ਲੋਕਾਂ ਨੂੰ ਕਹਿੰਦੇ ਆ ਔਰ ਇਹਨਾਂ ਚੋਂ ਵੀਹ ਕੁ ਜਾਂ ਬਾਈ ਅਸੀਂ ਜਿਹੜੇ ਹੈ ਅਸੀਂ ਸਰੀਰ ਵੀ ਦਾਨ ਕਰਵਾ ਚੁੱਕੇ ਹਾਂ। ਇਸ ਕਰਕੇ ਅਸੀਂ ਸਾਰਿਆਂ ਨੂੰ ਪੁਰ ਜ਼ੋਰ ਅਪੀਲ ਕਰਦੇ ਆ ਕਿ ਮਰਨ ਤੋਂ ਬਾਅਦ ਆਪ ਜ਼ਰੂਰ ਆਪਾਂ ਅੱਖਾਂ ਦਾ ਦਾਨ ਕਰੀਏ, ਜਿਹਦਾ ਕਿ ਇੱਕ ਸਮਾਜ ਨੂੰ ਐਸਾ ਸੁਨੇਹਾ ਜਾਵੇ ਔਰ ਸਮਾਜ ਵੀ ਸੁੰਦਰ ਬਣੇ ਔਰ ਸਭ ਕੁਝ ਸਹੀ ਤਰੀਕੇ ਨਾਲ ਚੱਲਦਾ ਰਹੇ। ਮੈਂ ਬਹੁਤ ਬਹੁਤ ਧੰਨਵਾਦ। ਬਹੁਤ ਧੰਨਵਾਦ।
ਕੀ ਸਰ ਇਸ ਚੀਜ਼ ਦਾ ਜ਼ਿ-
ਮੈਂ ਬਲਜੀਤ ਸਿੰਘ, ਜਨਰਲ ਸੈਕਟਰੀ, ਨੇਤਰਦਾਨ ਐਸੋਸੀਏਸ਼ਨ ਹੁਸ਼ਿਆਰਪੁਰ, ਅਹ ਆਪ ਨੂੰ ਦੱਸਣਾ ਚਾਹੁੰਦਾ ਹਾਂ ਕਿ ਸਾਡੀ ਨੇਤਰਦਾਨ ਸੰਸਥਾ ਚਾਲੀਵਾਂ ਜਿਹੜਾ ਹੈ ਰਾਸ਼ਟਰੀ ਪੱਧਰੀ ਜਾਗਰੂਕਤਾ ਜਿਹੜਾ ਪੰਦਰਵਾੜਾ ਮਨਾਉਣ ਜਾ ਰਹੀ ਹੈ, ਜੋ ਕਿ ਨੈਸ਼ਨਲ ਪੱਧਰ ਤੇ ਸਾਰੇ ਹੀ ਦੇਸ਼ ਦੇ ਅੰਦਰ ਮਨਾਇਆ ਜਾਂਦਾ ਹੈ। ਸਾਡੀ ਇਹ ਸੰਸਥਾ ਜੋ ਕਿ ਤਕਰੀਬਨ ਪਿਛਲੇ ਪੱਚੀ ਸਾਲ ਤੋਂ, ਕਿਉਂਕਿ ਪੱਚੀ ਸਾਲ ਅਸੀਂ ਕੰਪਲੀਟ ਕਰ ਲਏ, ਅੱਜ ਛੱਬੀਵਾਂ ਸਾਲ ਜਿਹੜਾ ਹੈ ਸਾਡਾ ਚੱਲ ਰਿਹਾ। ਇਹਦੇ ਵਿੱਚ ਲਗਾਤਾਰ ਲੋਕਾਂ ਨੂੰ ਜਿਹੜੇ ਉਹਨਾਂ ਦੇ ਅੰਧੇਰਾਪਨ ਦੂਰ ਕਰਕੇ ਔਰ ਲੋਕਾਂ ਨੂੰ ਜਿਹੜੀਆਂ ਅੱਖਾਂ ਜਿਹੜੀਆਂ ਪ੍ਰਦਾਨ ਕਰਵਾਉਂਦੀ ਹੈ ਔਰ ਸਾਡੀ ਸੰਸਥਾ ਵੱਲੋਂ ਤਕਰੀਬਨ ਸੋਲਾਂ ਸੌ ਉਹਨਾਂ ਪ੍ਰਾਣੀਆਂ ਨੂੰ ਅੱਖਾਂ ਲਗਾਈਆਂ ਜਾ ਚੁੱਕੀਆਂ ਹਨ, ਜਿਹੜੇ ਇਹ ਕੋਰਨ ਕੋਰਨੀਆ ਬਲਾਈਂਡ ਸੀਗੇ।
ਸੋ ਸੰਸਥਾ ਜਿਹੜੀ ਹੈ ਲਗਾਤਾਰ ਇਸ ਉਪਰਾਲੇ ਵੱਲ ਵਧ ਰਹੀ ਹੈ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਨੂੰ, ਕਿਉਂਕਿ ਜਿਹੜਾ ਇਹ ਪੰਦਰਵਾੜਾ ਅਵੇਅਰਨੈਸ ਦਾ ਹੈ, ਜਾਗਰੂਕਤਾ ਜਿਹੜੀ ਹੈ, ਇਹ ਹੀ ਅਸੀਂ ਜਿਹੜੀ ਲੋਕਾਂ 'ਚ ਫੈਲਾਉਣੀ ਹੈ। ਸੋ ਇਹਨਾਂ ਪੰਦਰਾਂ ਦਿਨਾਂ ਦੇ ਵਿੱਚ ਸਾਡੀ ਸੰਸਥਾ ਵੱਲੋਂ ਵੱਖ-ਵੱਖ ਪਿੰਡਾਂ 'ਚ, ਮੁਹੱਲਿਆਂ 'ਚ, ਸ਼ਹਿਰਾਂ 'ਚ ਜਾ ਕੇ ਅਸੀਂ ਸਕੂਲਾਂ, ਕਾਲਜਾਂ, ਜਿਹੜੇ ਕਿ ਪ੍ਰੋਫੈਸ਼ਨਲ ਕਾਲਜ ਹੈ, ਜਿੱਦਾਂ ਮੈਡੀਕਲ ਕਾਲਜ, ਨਰਸਿੰਗ ਇੰਸਟੀਚਿਊਟ ਹੈ, ਉਹਨਾਂ ਵਿੱਚ ਜਾ ਕੇ, ਕਿਉਂਕਿ ਉਹ ਬੱਚਿਆਂ ਨੂੰ ਜਿਹੜੀ ਗੱਲ ਅਸੀਂ ਕਹਿਣਾ ਚਾਹੁੰਦੇ ਹਾਂ, ਉਹ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਸਾਡੀ ਗੱਲ ਨੂੰ ਫੋਲੋ ਕਰਦੇ ਆ ਔਰ ਵੱਧ ਤੋਂ ਵੱਧ ਜਿਹੜਾ ਸਾਡੀ ਇਸ ਕੈਂਪੇਨ ਨੂੰ ਲੋਕਾਂ ਤੱਕ ਉਹਨਾਂ ਦੇ ਜ਼ਰੀਏ ਵੀ ਜਿਹੜਾ ਪਹੁੰਚਾਇਆ ਜਾ ਸਕਦਾ। ਸੋ ਆਹ ਸਾਡੀ ਜਿਹੜੀ ਸੰਸਥਾ ਹੈ, ਇਹ ਇਸ ਪੰਦਰਾਂ ਦਿਨਾਂ ਦੇ ਵਿੱਚ ਅਸੀਂ ਇੱਕ ਟੀਚਾ ਰੱਖਿਆ ਕਿ ਅਸੀਂ ਘੱਟ ਤੋਂ ਘੱਟ ਜਿਹੜੇ ਪੰਜਾਹ ਕੈਂਪ ਜਿਹੜੇ ਅਵੇਅਰਨੈਸ ਕੈਂਪ ਲਗਾਵਾਂਗੇ, ਤਾਂ ਜੋ ਉਹ ਵੱਖ-ਵੱਖ ਪਿੰਡਾਂ 'ਚ ਜਾ ਕੇ, ਮੁਹੱਲਿਆਂ 'ਚ, ਜਿੱਥੇ ਵੀ ਸਾਨੂੰ ਅਸੀਂ ਜ਼ਰੂਰਤ ਸਮਝੀ, ਉੱਥੇ ਜਾ ਕੇ ਅਸੀਂ ਜਿਹੜਾ ਹੈ ਲੋਕਾਂ ਨੂੰ ਇਹ ਨੇਤਰਦਾਨ ਅਮ, ਅਹ, ਸੰਬੰਧੀ ਜਿਹੜਾ ਹੈ ਉਹਨਾਂ ਨੂੰ ਜ਼ਰੂਰ ਜਾਗਰੂਕ ਕਰਾਂਗੇ। ਸੋ ਸਾਡੀ ਸੰਸਥਾ ਜਿਹੜੀ ਹੈ, ਇਹ ਪੰਜਾਬ ਸਰਕਾਰ ਦੀ ਇਹ ਇੱਕ ਜਿਹੜੀ ਜ਼ਿਲ੍ਹੇ ਦੇ ਵਿੱਚ ਪਹਿਲੀ ਜਿਹੜੀ ਹੈ ਸੰਸਥਾ ਜਿਹੜੀ ਰਜਿਸਟਰਡ ਹੈ, ਜਿਨ੍ਹਾਂ ਨੂੰ ਇੱਕ ਸਿਵਲ ਹਸਪੀਟਲ ਦੇ ਵਿੱਚ ਸਾਨੂੰ ਜਿਹੜਾ ਹੈ ਆਫਿਸ ਮਿਲਿਆ ਹੈ ਔਰ ਅਸੀਂ ਲਗਾਤਾਰ ਲੋਕਾਂ ਨੂੰ ਇਹ, ਇਹ ਨੇਤਰਦਾਨ ਕਰਨ ਵਾਸਤੇ ਅਸੀਂ ਉਹਨਾਂ ਨੂੰ ਇਹ ਜਾਗਰੂਕ ਕਰਦੇ ਹਾਂ ਕਿ ਤੁਸੀਂ ਪਲੈਜ ਫਾਰਮ ਭਰੋ ਔਰ ਅਸੀਂ ਤਕਰੀਬਨ ਚਾਰ ਲੱਖ ਤੋਂ ਉੱਪਰ ਲੋਕਾਂ ਦੇ ਜਿਹੜੇ ਆ ਉਹ ਪਲੈਜ ਫਾਰਮ ਜਿਹੜੇ ਭਰਵਾ ਚੁੱਕੇ ਅੱਜ ਦਿਨ ਤੱਕ ਔਰ ਲੋਕ ਜਿਹੜੇ ਆ ਸਾਡੀ ਇਸ ਮੁਹਿੰਮ ਦੇ ਨਾਲ ਜੁੜੇ ਆ ਔਰ ਬਹੁਤ ਵਧੀਆ ਸਾਨੂੰ ਜਿਹੜਾ ਹੈ ਉਹਨਾਂ ਵੱਲੋਂ ਜਿਹੜਾ ਹੈ ਹੁੰਗਾਰਾ ਮਿਲ ਰਿਹਾ ਹੈ। ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਪੱਚੀ ਅਗਸਤ ਤੋਂ ਲੈ ਕੇ ਅੱਠ ਸਤੰਬਰ ਤੱਕ ਜਿਹੜਾ ਪੰਦਰਵਾੜਾ ਹੈ, ਇਹ ਜਿਹੜਾ ਹੈ ਪੱਚੀ ਨੂੰ ਇਹਦੀ ਸ਼ੁਰੂਆਤ ਹੁੰਦੀ ਹੈ ਔਰ ਅੱਠ ਨੂੰ ਜਿਹੜੀ ਇਹਦੀ ਇਹ ਸੰਪੂਰਨਤਾ ਹੈ। ਇਸ ਵਾਰੀ ਅਸੀਂ ਸੱਤ ਤਰੀਕ ਨੂੰ ਇਸੇ ਹੀ ਜਗ੍ਹਾ ਤੇ ਮਾਡਲ ਟਾਊਨ ਕਲੱਬ ਵਿਖੇ ਜਿਹੜਾ ਇਹਦਾ ਸੰਪੂਰਨਤਾ ਜਿਹੜਾ ਹੈ ਸਮਾਗਮ ਹੈ ਸੰਪੰਨ ਜਿਹੜਾ ਕਰਾਉਣ ਜਾ ਰਹੇ ਹਾਂ। ਸੋ ਅਸੀਂ ਤੁਹਾਡੇ ਜਰੀਏ ਮੀਡੀਆ ਰਾਹੀਂ ਸਾਰੇ ਆਮ ਜਨਤਾ ਨੂੰ ਇਹ ਅਪੀਲ ਕਰਦੇ ਹਾਂ ਕਿ ਤੁਸੀਂ ਇਸ ਮੁਹਿੰਮ ਦੇ ਨਾਲ, ਨੇਤਰਦਾਨ ਐਸੋਸੀਏਸ਼ਨ ਦੇ ਨਾਲ ਜੁੜੋ ਔਰ ਸੱਤ ਤਰੀਕ ਨੂੰ ਵੱਧ ਤੋਂ ਵੱਧ ਜਿਹੜਾ ਹੈ ਇੱਥੇ ਪਹੁੰਚ ਕੇ ਸਾਡੇ ਜਿਹੜੇ ਹੈ, ਅਮ, ਅਹ, ਨੇਤਾ ਨੇ ਜਾਂ ਸਾਡੇ ਜਿਹੜੇ ਐਕਸਪਰਟ ਨੇ ਮੈਂਬਰ ਹੈ, ਉਹ ਆਣਗੇ ਔਰ ਨੇਤਰਦਾਨ ਬਾਰੇ ਆਪ ਸਭ ਨੂੰ ਜਿਹੜਾ ਉਹਦੇ ਬਾਰੇ ਜਾਣੂ ਕਰਾਉਣਗੇ। ਸੋ ਬਹੁਤ ਬਹੁਤ
ਭਾਈਚਾਰਾ, ਇਹਨਾਂ ਨੂੰ ਅਸੀਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਇੱਕ ਛੋਟੇ ਜਿਹੇ ਸੱਦੇ ਦੇ ਉੱਪਰ ਸਾਡੇ ਕੋਲੇ ਇੱਥੇ ਸਾਡੇ ਵਿਚਾਰ ਸਾਂਝੇ ਕਰਨ ਲਈ ਆਏ। ਪੂਰੇ ਦੇਸ਼ ਦੇ ਵਿੱਚ ਨੇਤਰਦਾਨ ਨੂੰ ਜਾਗਰੂਕ ਕਰਨ ਲਈ ਪੱਚੀ ਅਗਸਤ ਤੋਂ ਅੱਠ ਸਤੰਬਰ ਤੱਕ ਜਾਗਰੂਕਤਾ ਪੰਦਰਵਾੜਾ ਮਨਾਇਆ ਜਾ ਰਿਹਾ, ਜਿਸ ਦੇ ਸਬੰਧ ਦੇ ਵਿੱਚ ਹੁਸ਼ਿਆਰਪੁਰ ਨੂੰ ਇੱਕ ਮਾਣ ਜਿਹੜਾ ਮਿਲਿਆ ਕਿ ਅਸੀਂ ਪਿਛਲੇ ਪੱਚੀ ਸਾਲ ਤੋਂ ਇਸ ਸੇਵਾ ਦੇ ਵਿੱਚ ਲੱਗੇ ਹੋਏ ਹਾਂ ਔਰ ਦੇਸ਼ ਦੇ ਹਰ ਕੋਨੇ ਦੇ ਵਿੱਚ ਇਹ ਮੁਹਿੰਮ ਪਹੁੰਚਾਉਣ ਦੇ ਵਿੱਚ ਮੈਂ ਧੰਨਵਾਦ ਕਰਨਾ ਚਾਹੁੰਦਾ ਪੱਤਰਕਾਰ ਭਾਈਚਾਰੇ ਦਾ ਕਿ ਉਹਨਾਂ ਨੇ ਸਾਡੀ ਆਵਾਜ਼, ਸਾਡੀ ਇਹ ਸੇਵਾ ਪੂਰੀ ਦੁਨੀਆ 'ਚ ਪਹੁੰਚਾਈ ਹੈ।
ਹੁਸ਼ਿਆਰਪੁਰ ਨੂੰ ਮਾਣ ਹੈ ਕਿ ਇੱਥੋਂ ਦੀਆਂ ਦਾਨ ਕੀਤੀਆਂ ਹੋਈਆਂ ਅੱਖਾਂ ਦੇ ਨਾਲ ਹਰਿਆਣੇ ਦੇ ਨੇਤਰਹੀਣਾਂ ਨੂੰ ਅੱਖਾਂ ਲੱਗੀਆਂ, ਰਾਜਸਥਾਨ ਦੇ ਲੱਗੀਆਂ, ਹਿਮਾਚਲ ਦੇ ਲੱਗੀਆਂ, ਜੰਮੂ ਕਸ਼ਮੀਰ ਦੇ ਲੱਗੀਆਂ। ਤੋ ਸਾਡਾ ਮੇਨ ਮਕਸਦ ਇਹ ਹੈਗਾ ਜੀ ਕਿ ਅਸੀਂ ਪੂਰੇ ਦੇਸ਼ ਨੂੰ ਨੇਤਰਹੀਣਤਾ ਤੋਂ ਮੁਕਤ ਕਰਨ ਲਈ ਇਹ ਪੂਰੀ ਸਾਡੀ ਮੁਹਿੰਮ ਚਲਾਈ ਗਈ। ਜਿੱਥੇ ਅਸੀਂ ਲੋਕਾਂ ਦੇ ਵਿੱਚ ਪ੍ਰਚਾਰ ਕਰਦੇ ਹਾਂ, ਉੱਥੇ ਅਸੀਂ ਇਹ ਵੀ ਬੇਨਤੀ ਕਰਦੇ ਹਾਂ, ਜੇ ਕੋਈ ਨੇਤਰਹੀਣ ਹੈਗਾ ਤਾਂ ਉਹ ਨੇਤਰਦਾਨ ਐਸੋਸੀਏਸ਼ਨ ਹੁਸ਼ਿਆਰਪੁਰ, ਜਿਹਦਾ ਮੁੱਖ ਦਫ਼ਤਰ ਸਿਵਲ ਹਸਪੀਟਲ ਦੇ ਵਿੱਚ ਹੈ, ਉੱਥੇ ਸਾਨੂੰ ਸੰਪਰਕ ਕਰੇ। ਅਸੀਂ ਉਹਦਾ ਫ੍ਰੀ ਇਲਾਜ ਜਿਹੜਾ ਹੈ, ਉਸ ਨੂੰ ਕਾਰਨੀਆ ਟ੍ਰਾਂਸਪਲਾਂਟ ਆਪਣੇ ਤੌਰ ਤੇ ਕਰਵਾ ਕੇ ਦੇਵਾਂਗੇ। ਜਿੱਥੋਂ ਤੱਕ ਮੁਹਿੰਮ ਦਾ ਸਵਾਲ ਹੈਗਾ, ਹੁਸ਼ਿਆਰਪੁਰ ਨੇ ਹੀ ਜਗਾਇਆ ਬਾਕੀ ਸ਼ਹਿਰ ਦੇ, ਬਾਕੀ ਸੂਬਿਆਂ ਦੇ ਲੋਕਾਂ ਨੂੰ, ਕਿਉਂਕਿ ਬਹੁਤ ਸਾਰੀਆਂ ਵਹਿਮ ਭਰਮ ਹੁੰਦੇ ਸੀਗੇ ਲੋਕਾਂ ਦੇ ਵਿੱਚ। ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਸਿਟੀ ਆਫ ਸੇਂਟਸ ਜਿਹਨੂੰ ਕਿਹਾ ਜਾਂਦਾ, ਉਹਨਾਂ ਲੋ- ਨੇ ਪੂਰੇ ਦੇਸ਼ ਨੂੰ ਇੱਕ ਨਵਾਂ ਸੰਦੇਸ਼ ਦਿੱਤਾ ਕਿ ਅੱਖਾਂ ਦਾਨ ਕਰੋ। ਅੱਖਾਂ ਸੰਸਕਾਰ ਜਦੋਂ ਕਰਦੇ ਹਾਂ ਆਪਾਂ, ਉਹ ਕਰਨੀਆਂ ਬੰਦ ਕਰਨੀਆਂ ਚਾਹੀਦੀਆਂ ਤੇ ਮ੍ਰਿਤਕ ਪ੍ਰਾਣੀ ਦੀਆਂ ਅੱਖਾਂ ਨੂੰ ਸੰਸਕਾਰ ਕਰਨ ਦੀ ਬਜਾਏ ਉਹਨਾਂ ਨੂੰ ਜੇ ਅਸੀਂ ਦਾਨ ਕਰ ਦਈਏ, ਇਹ ਲੋਕਾਂ ਨੂੰ ਨਵੀਂ ਜ਼ਿੰਦਗੀ, ਰੋਸ਼ਨੀ ਪ੍ਰਦਾਨ ਕਰ ਸਕਦੇ। ਸੋ ਮੈਂ ਧੰਨਵਾਦ ਵੀ ਕਰਨਾ ਚਾਹੁੰਦਾ ਸਾਰਿਆਂ ਦਾ। ਅਸੀਂ ਅੱਜ ਉਹਨਾਂ ਨੇਤਰਹੀਣ ਜਿਹੜੇ ਨੇਤਰ ਦਾਨੀ ਪਰਿਵਾਰ ਆ, ਉਹਨਾਂ ਨੂੰ ਵੀ ਸਲੂਟ ਕਰਦੇ ਆ, ਜਿਨ੍ਹਾਂ ਦਾ ਸਦਕਾ ਹਜ਼ਾਰਾਂ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਰੋਸ਼ਨੀ ਮਿਲੀ ਹੈ। ਮੈਂ ਧੰਨਵਾਦ ਬਹੁਤ ਬਹੁਤ ਤੁਹਾਡਾ।